ਤੂੰ ਪਰਚੇ ਦੀ ਕਿਹੜੀ ਗੱਲ ਆ? ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਆ, ਉਹ ਪਰਚਿਆਂ ਤੇ ਕਿਉਂ ਆਇਆ ਪਿਆ ਵਿਰੋਧੀਆਂ ਤੇ? ਤੇਰਾ ਮੁੱਖ ਮੰਤਰੀ ਆ, ਉਹ ਕਿਉਂ ਪਰਚਾ? ਹੁਣ ਤੂੰ ਆ ਨਾ, ਤੂੰ ਆ, ਤੈਨੂੰ ਮੈਂ ਬਣਾਵਾਂ। ਜੇ ਐਡਾ ਹੀ ਤੂੰ ਬਣਾਇਆ ਕਿਸੇ ਤੇਰੇ ਪਿਓ ਨੇ ਤੈਨੂੰ, ਤੇ ਤੂੰ ਆ ਧਾਲੀਵਾਲ ਆ, ਵੇਖੀਏ ਆਪਾਂ। ਮੈਂ ਕਹਿੰਦਾ ਵੀ ਮੈਨੂੰ ਮਜ਼੍ਹਬੀ ਦਾ ਪੁੱਤ ਨਾ ਕਹੀਂ, ਜੇ ਤੇਰੀਆਂ ਘੀਸੀਆਂ ਨਾ ਕਰਾ ਕੇ ਘੱਲਿਆ। ਇਹ ਜਿਹੜੇ ਤੁਸੀਂ ਫਿਰਦੇ ਨਾ ਗਰੀਬਾਂ ਤੇ ਦਾਬੇ ਮਾਰਦੇ, ਤੈਨੂੰ ਮੈਂ ਦੱਸਦਾ, ਮੈਨੂੰ ਮੇਰੇ ਅਸਲੀ ਰੂਪ 'ਚ ਨਾ ਲੈ ਕੇ ਆ। ਪਰ ਉੱਥੇ ਮੈਂ ਬੋਲਿਆ ਜੋ ਮੈਨੂੰ ਸਮਾਂ ਮਿਲਿਆ, ਉਹਦੇ ਵਿੱਚ ਕਿਸੇ ਝਾੜੂ ਦੇ ਚਮਚੇ ਨੇ, ਲਿਬੜੇ ਹੋਏ ਚਮਚੇ ਨੇ ਮੈਸੇਜ ਕੀਤਾ ਕਿ ਇਹਨੇ ਛਿੱਤਰ ਖਾਣੇ ਆ। ਚਲੋ ਮੈਂ ਨਹੀਂ, ਮੈਂ ਕਿਹਾ ਚਲੋ ਛੱਡੋ, ਮੈਸੇਜ ਆਉਂਦੇ ਰਹਿੰਦੇ ਆ। ਬਾਅਦ ਵਿੱਚ ਮੈਂ ਪ੍ਰੋਫਾਈਲ ਵੇਖੀ ਵੀ ਤਾਂ ਝਾੜੂ ਦਾ ਚਮਚਾ ਜਿਹੜਾ ਮੈਂ ਹੁਣੇ ਵਿਖਾਇਆ ਤੁਹਾਨੂੰ। ਹੁਣ ਉਹਨੇ ਲਿਖਿਆ ਮੈਨੂੰ, ਕਹਿੰਦਾ ਜੇ ਇੱਕ ਪਿਓ ਦਾ, ਮੈਂ ਕਿਹਾ ਵੀ ਜਦੋਂ ਉਹਨੇ ਲਿਖਿਆ ਨਾ ਵੀ ਇਹਨੇ ਛਿੱਤਰ ਖਾਣੇ ਆ, ਤਾਂ ਮੈਂ ਉਹਨੂੰ ਕਿਹਾ ਵੀ ਆ ਜਾ ਛਿੱਤਰ ਮਾਰ। ਜਦੋਂ ਇੰਨੀ ਗੱਲ ਕਹੀ ਵੀ ਛਿੱਤਰ ਮਾਰ ਆ ਜਾ, ਫੇਰ ਆਂਹਦਾ ਜੇ ਇੱਕ ਪਿਓ ਦਾ ਤੇ ਆਪਦਾ ਨੰਬਰ ਦੇ ਦੇ। ਕਹਿੰਦਾ ਜੇ ਇੱਕ ਪਿਓ ਦਾ ਤਾਂ ਆਪਦਾ ਨੰਬਰ ਦੇ ਦੇ। ਸਭ ਤੋਂ ਵੱਡੀ ਗੱਲ ਤੇ ਹੈ ਵੀ ਉਹ ਕਾਲਜਾਂ ਦੇ ਵਿੱਚ ਪੜ੍ਹਿਆ, ਉੱਤੇ ਲਿਖੀ ਫਿਰਦਾ ਉਹ ਚਮਚਾ ਵੀ ਵਿਖਾਉਣਾ ਤੁਹਾਨੂੰ ਚਮਚਾ ਕਿਹੜਾ। ਕਾਲਜਾਂ ਦੇ ਵਿੱਚ ਪੜ੍ਹਿਆ ਤੇ ਮੈਨੂੰ ਲਿਖਦਾ ਇੱਕ ਪਿਓ ਦਾ ਤਾਂ ਨੰਬਰ, ਮਤਲਬ ਜਿਹੜਾ ਕਹਿ ਲਓ ਲੋਕੇਸ਼ਨ ਭੇਜ। ਮੈਂ ਦੱਸਤਾ ਪਿੰਡ ਮੇਰਾ ਮਾਹੂਆਣਾ ਬੋਦਲਾ, ਜ਼ਿਲ੍ਹਾ ਫਾਜ਼ਿਲਕਾ, ਹਲਕਾ ਜਲਾਲਾਬਾਦ, ਬਲਾਕ ਅਰਨੀਵਾਲਾ, ਜਿਹੜੀ ਕਹਿ ਲਓ ਮੇਰੀ ਵਾਰਡ ਆ ਉਹ 4 ਨੰਬਰ ਵਾਰਡ ਆ। ਮੈਂ ਸਾਰਾ ਕੁਝ ਦੱਸਤਾ, ਨਾਲ ਆਪਦਾ ਨੰਬਰ ਵੀ ਦੇਤਾ। ਅੱਗੋਂ ਫਿਰ ਉਹਨੇ ਲਿਖਿਆ ਜੇ ਹੁਣ ਅਸਲੇ ਦਾ ਨਾ, ਜੇ ਕਹਿੰਦਾ ਅਸਲ ਦਾ ਤਾਂ ਕਹਿੰਦਾ ਕੱਲਾ ਆਵੀਂ। ਮੈਂ ਕਿਹਾ ਮੈਂ ਤੇ ਮੇਰਾ ਲਾਇਸੈਂਸ ਹੀ ਆਵਾਂਗੇ। ਇਹ ਮੈਂ ਕੋਈ ਧਮਕੀ ਨਹੀਂ ਦਿੱਤੀ ਉਹਨੂੰ, ਧਮਕੀ ਮੈਨੂੰ ਉਹ ਦੇ ਰਿਹਾ। ਜਦੋਂ ਉਹ ਮੈਨੂੰ ਵੱਧ ਚੜ੍ਹ ਕੇ ਮਾਰਨ ਨੂੰ ਆਊਗਾ ਤੇ ਮੈਂ ਪਾਸੇ ਨਹੀਂ ਹਟਦਾ, ਕਿਉਂਕਿ ਝਾੜੂ ਦਾ ਚਮਚਾ। ਜਦੋਂ ਹੁਣ ਇੰਨਾ ਮੈਸੇਜ ਲਿਖਿਆ, ਹੁਣ ਉਹ ਝਾੜੂ ਦਾ ਚਮਚਾ ਤਾਂ ਟਿਕ ਗਿਆ, ਟਿਕ ਗਿਆ। ਮੈਂ ਭਗਵੰਤ ਮਾਨ ਨੂੰ ਕਹਿੰਦਾ ਤੇਰੇ ਕੁੱਤੇ ਖੁੱਲ੍ਹੇ ਫਿਰਦੇ ਆ, ਇਹਨਾਂ ਨੂੰ ਕੁੱਤਿਆਂ ਨੂੰ ਬੰਨ੍ਹ। ਇਹ ਕੁੱਤੇ ਆ ਜਿਹੜੇ ਉਹ ਸਹੀ ਨਹੀਂ ਰਹਿੰਦੇ। ਇਹ ਆ ਰਿਹਾ ਉਹ ਜਿਹੜਾ ਉਹ, ਮੈਂ ਚਲੋ ਇੱਥੋਂ ਦੂਜਾ ਫੋਨ ਲਾਉਣਾ। ਆ ਰਿਹਾ ਧਾਲੀਵਾਲ ਆ ਕੋਈ, ਇਹਨੂੰ 22 ਮੈਸੇਜ ਕੀਤੇ ਆ।
ਹੁਣ ਇਹਨੂੰ ਆ ਲੈ, ਕਹਿੰਦਾ ਹੁਣ ਆ ਗਿਆ ਪਰਚੇ ਤੇ, ਕਿੱਥੇ ਗਿਆ ਤੇਰਾ? ਲੈ ਪਿਸਟਲ ਦੀ ਗੱਲ ਆ ਗਈ। ਆ ਲੈ, ਤੂੰ ਪਰਚੇ ਦੀ ਕਿਹੜੀ ਗੱਲ ਆ? ਤੁਹਾਡਾ ਭਗਵੰਤ ਮਾਨ ਮੁੱਖ ਮੰਤਰੀ ਆ, ਉਹ ਪਰਚਿਆਂ ਤੇ ਕਿਉਂ ਆਇਆ ਪਿਆ ਵਿਰੋਧੀਆਂ ਤੇ? ਤੇਰਾ ਮੁੱਖ ਮੰਤਰੀ ਆ, ਉਹ ਕਿਉਂ ਪਰਚਾ? ਹੁਣ ਤੂੰ ਆ ਨਾ, ਤੂੰ ਆ, ਤੈਨੂੰ ਮੈਂ ਬਣਾਵਾਂ। ਜੇ ਐਡਾ ਹੀ ਤੂੰ ਬਣਾਇਆ ਕਿਸੇ ਤੇਰੇ ਪਿਓ ਨੇ ਤੈਨੂੰ, ਤੇ ਤੂੰ ਆ ਧਾਲੀਵਾਲ ਆ, ਵੇਖੀਏ ਆਪਾਂ। ਮੈਂ ਕਹਿੰਦਾ ਵੀ ਮੈਨੂੰ ਮਜਬੀ ਦਾ ਪੁੱਤ ਨਾ ਕਹੀਂ ਜੇ ਤੇਰੀਆਂ ਘੀਸੀਆਂ ਨਾ ਕਰਾ ਕੇ ਘੱਲਿਆ। ਇਹ ਜਿਹੜੇ ਤੁਸੀਂ ਫਿਰਦੇ ਨਾ ਗਰੀਬਾਂ ਤੇ ਦਾਬੇ ਮਾਰਦੇ, ਇਹਨੂੰ ਮੈਂ ਦੱਸਦਾ, ਮੈਨੂੰ ਮੇਰੇ ਅਸਲੀ ਰੂਪ ਚ ਨਾ ਲੈ ਕੇ ਆ। ਇਹ ਜਿਹੜੇ ਤੁਹਾਡੇ ਆ ਜਿਹੜੀ ਤੁਹਾਡੇ ਝਾੜੂ ਆ ਨਾ ਝਾੜੂ, ਇਹ 27 ਦੇ ਵਿੱਚ ਦਿਸਣਾ ਨਹੀਂਗਾ, ਤੇ ਤੁਸੀਂ ਇਹਦੇ ਸਿਰ ਤੇ ਡਾਰੀਆਂ ਮਾਰਨੀਆਂ ਬੰਦ ਕਰ ਦਿਓ। ਤੇਰੇ ਪਿਓ ਪਹਿਲਾਂ ਕੋਈ ਹੋਊਗਾ ਕਿਸੇ ਹੋਰ ਪਾਰਟੀ ਨਾਲ, ਤੇਰਾ ਦਾਦਾ ਹੋਊਗਾ ਹੋਰ ਪਾਰਟੀ ਨਾਲ, ਤੇ ਤੂੰ ਅੱਜ ਰਲ ਗਿਆ ਝਾੜੂ ਵਾਲਿਆਂ ਨਾਲ। ਕੱਲ ਨੂੰ ਤੇਰਾ ਮੁੰਡਾ ਹੋਊਗਾ, ਜਿਹੜੀ ਅਗਲੀ ਸਰਕਾਰ ਆਉਣੀ ਹੋਈ, ਅਖੇ ਨਖੇ ਜਿਵੇਂ ਕਹਿੰਦੇ ਸੀ ਨਾ, ਨਿੱਤ ਯਾਰ ਬਦਲਦੀ ਰਹਿ ਜਾਏਗੀ, ਹੱਥ ਕੱਖ ਨਹੀਂ ਆਉਣਾ ਬੇਕਦਰੀ। ਤੇਰੇ ਵਰਗੇ ਚਮਚਿਆਂ ਨੇ ਸਾਡੇ ਪੰਜਾਬ ਦੀਆਂ ਸੱਤਿਆਨਾਸਾਂ ਮਰਵਾਈਆਂ। ਜੇ ਤੇਰੇ 'ਚ ਐਡਾ ਹੀ ਦਮ ਆ, ਤੇਰੀ ਮਾਂ ਨੇ ਤੈਨੂੰ ਜੰਮਿਆ, ਤੂੰ ਇੱਕ ਪਿਓ ਦਾ। ਤੂੰ ਮੈਨੂੰ ਕਿਹਾ ਸੀ ਨਾ, ਹਮੇਸ਼ਾ ਬੰਦਾ ਇੱਕ ਪਿਓ ਦਾ ਹੀ ਹੁੰਦਾ ਏ ਯੱਬਲਾ, ਕਿਉਂਕਿ ਜਿਹੜਾ ਤੈਨੂੰ ਪਤਾ ਵੀ ਮੈਂ ਤੈਨੂੰ ਮੈਸੇਜ ਦੇ ਵਿੱਚ ਦੱਸਤਾ ਵੀ ਜਨਮ ਚਾਹੇ ਉਹ ਹੋ ਸਕਦਾ ਕੋਈ ਕਿਵੇਂ ਜਾਂ ਕਿਵੇਂ, ਪਰ ਬੰਦਾ ਇੱਕ ਪਿਓ ਦਾ ਹੀ ਹੁੰਦਾ। ਉਹਦੇ ਵਿੱਚ ਮੈਂ ਤੈਨੂੰ ਦੱਸਦਾ, ਜੇ ਤੇਰੀ ਵਾਕਈ ਤੇਰੀ ਮਾਂ ਨੇ ਤੈਨੂੰ ਜੰਮਿਆ, ਤੇਰੇ ਅਸਲੀ ਪਿਓ ਦਾ ਤੂੰ ਆ, ਤਾਂ ਜਾ ਫਿਰ ਜਿਹੜਾ ਬਠਿੰਡੇ ਦੇ ਵਿੱਚ ਸੀਏ ਸਟਾਫ ਨੇ 5 ਸਾਲਾਂ ਦੇ ਬੱਚੇ ਦਾ ਪਿਓ ਖੋਇਆ, ਇਹ ਤੇਰਾ ਦਬਕਾ ਉੱਥੇ ਕਿੱਥੇ ਆਏ ਕੰਧਾਂ 'ਚ ਲੁਕਣ ਵਾਲਿਆ? ਜੇ ਤੇਰੇ ਵਿੱਚ ਇੰਨਾ ਹੀ ਦਮ ਆ, ਤਾਂ ਜਿਹੜੀਆਂ ਫੈਕਟਰੀਆਂ ਵਾਲੇ ਧੱਕਾ ਕਰੀ ਜਾਂਦੇ ਆ, ਉੱਥੇ ਕਿਉਂ ਨਹੀਂ ਜਾਂਦਾ? ਜੇ ਤੇਰੇ ਵਿੱਚ ਇੰਨਾ ਹੀ ਦਮ ਪਿਆ, ਤੂੰ ਸਾਨੂੰ ਆਣਾ ਪਿਓ ਦੇ ਤੇ ਫਲਾਨਾ ਢਿਉਂਕੇ ਆ, ਜਿਹੜੀ ਬੁੱਢੇ ਨਾਲੇ ਦੇ ਨਾਲ ਲੋਕਾਂ ਨੂੰ ਕੈਂਸਰ ਹੋ ਰਿਹਾ, ਤੇਰੇ ਪਿਓ ਨੇ ਤੈਨੂੰ ਇੰਨਾ ਹੀ ਦਮ ਦਿੱਤਾ ਤੇ ਫਿਰ ਆ ਲੈ, ਮੈਂ ਤੈਨੂੰ ਆਣਾ ਮੈਂ ਪਰਚਾ ਵੀ ਨਹੀਂ ਕਰਾਉਂਦਾ। ਜਾਂ ਮੈਂ ਤੈਨੂੰ ਇਹ ਗੱਲ ਠੋਕ ਕੇ ਆਣਾ, ਆ ਜਾ। ਨਾ ਮੈਂ ਕਿਸੇ ਐਸਸੀ ਕਮਿਸ਼ਨਰ ਸਾਹਿਬ ਨੂੰ ਕਹੂੰਗਾ, ਨਾ ਕਿਸੇ ਮੈਂ ਉਹਨੂੰ ਕਹੂੰਗਾ। ਤੂੰ ਜਿਹੜੇ ਐਮਐਲਏ ਨੂੰ ਲੈ ਕੇ ਆਉਣਾ ਝਾੜੂ ਦੇ, ਉਹਨੂੰ ਵੀ ਨਾਲ ਲਿਆ। ਇਧਰੋਂ ਮੈਂ ਇਕੱਲਾ ਆਉਂਗਾ, ਤੂੰ ਤੇ ਤੇਰਾ ਐਮਐਲਏ ਦੋਨੇ ਆ ਜਾਓ। ਜਾ, ਤੈਨੂੰ ਇਹ ਵੀ ਛੂਟ ਦਿੱਤੀ। ਬਾਅਦ ਦੇ ਵਿੱਚ ਤੂੰ ਖੇਡੋ ਜੇ ਤੂੰ ਆਣਾ ਪਰਚਿਆਂ ਤੇ ਆ ਗਏ, ਤੇਰਾ ਮੁੱਖ ਮੰਤਰੀ ਪਰਚਿਆਂ ਤੇ ਨਹੀਂ ਆਉਂਦਾ।
ਤੇਰਾ ਮੁੱਖ ਮੰਤਰੀ ਜਿਹੜੇ ਲੋਕ ਪੰਜਾਬ ਤੇ ਬੋਲਦੇ ਆ ਉਹ ਪਰਚਿਆਂ ਤੇ ਨਹੀਂ ਆਉਂਦਾ? ਗੱਲਾਂ ਮਾਰਦਾ ਤੂੰ ਇੱਥੇ ਬੈਠਾ। ਆ ਖਾਂ ਜਾ ਮੋਗੇ ਤੇਰੀ ਆਈਡੀ ਦਿੱਤੀ ਹੋਈ ਆ, ਤੂੰ ਮੈਨੂੰ ਐਡਾ ਹੀ ਪਿਓ ਦਾ ਮੋਗੇ ਤੇ ਐਡਰੈਸ ਦੇ ਉੱਥੇ, ਤੇ ਮੈਂ ਉਹ ਕਰਦਾ। ਇੱਥੋਂ ਮੈਂ ਪਰਚੇ ਦੀ ਖੇਡੂੰਗਾ। ਜੇ ਮੇਰੇ ਕੋਲੇ ਆਏਗਾ, ਪਿੰਡ ਆ ਮਾਹੂਆਣਾ ਬੋਤਲਾ, ਜ਼ਿਲ੍ਹਾ ਫਾਜ਼ਿਲਕਾ, ਬਲਾਕ ਅਰਨੀ ਵਾਲਾ, ਸ਼ੇਖ ਸੁਭਾਨ, ਹਲਕਾ ਜਲਾਲਾਬਾਦ, ਆ ਜਾ ਮੇਰਾ ਭਰਾ, ਤੇਰੀ ਉਡੀਕ ਆ, ਤੇਰੇ ਐਮਐਲਏ ਦੀ ਉਡੀਕ ਆ। ਜਿਹੜਾ ਵੀ ਤੇਰਾ ਐਮਐਲਏ ਹੋਇਆ, ਚਾਹੇ ਤੂੰ ਹੋਇਆ, ਆ ਜਾਓ ਵੀਰ, ਖੇਡੋ ਜਿਵੇਂ ਖੇਡਣਾ। ਇਹ ਜਿਹੜੀਆਂ ਧਮਕੀਆਂ ਨਾ ਤੂੰ ਇਹ ਛੱਡ ਦੇ, ਇਹ ਛੱਡ ਦੇ। ਤੂੰ ਐਡਾ ਵੱਡਾ ਤੂੰ ਹਲੇ ਬਣਿਆ ਨਹੀਂਗਾ। ਤੇਰੀ ਮੰਮੀ ਨੂੰ ਕਿਹਾ ਕਰ ਬੱਲੇ ਡਾਈਪਰ ਪਾ ਕੇ ਰੱਖਿਆ ਕਰੇ ਤੇਰੇ। ਤੂੰ ਨੰਬਰ ਦੇ, ਉੱਥੇ ਮੈਸੇਜ ਕੀ ਛੱਡਦਾ? ਮੈਨੂੰ ਕਿਹਾ ਸੀ ਜੇ ਪਿਓ ਦਾ ਐਡਰੈਸ ਦੇ, ਮੈਂ ਤੈਨੂੰ ਨੰਬਰ ਦਿੱਤਾ। ਹੁਣ ਤੂੰ ਪਿਓ ਦਾ ਕਿਉਂ ਨਹੀਂ, ਹੁਣ ਤੂੰ ਕਿਸੇ ਗਧੇ ਖੋਤੇ ਦਾ ਕਿਉਂ ਬਣਿਆ ਬੈਠਾ? ਆ ਜਾ, ਜੇ ਪਰਚੋ ਪਰਚੀ ਖੇਡਣਾ ਮੈਨੂੰ ਉਹ ਵੀ ਫੋਨ ਕਰ ਦੇ, ਕਿਸੇ ਇੱਕ ਐਮਐਲਏ ਨੂੰ ਵੇਖ ਲਾ, ਫਿਰ ਮੈਂ ਕਰਦਾ ਜਿਹਨੂੰ ਮੈਂ ਕਰਨੇ ਆ। ਇਹ ਕਾਕਾ ਛੋਟੀਆਂ ਝੋਫੜੀਆਂ ਵੇਖ ਕੇ ਬੜੇ ਰੋਹਬ ਨਾਲ ਨਹੀਂ ਜਾਈਦਾ ਹੁੰਦਾ, ਝੋਫੜੀਆਂ ਦੇ ਵਿੱਚ ਬਿੱਛੂ ਸੱਪ ਜ਼ਿਆਦੇ ਹੁੰਦੇ ਆ। ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਝੋਫੜੀਆਂ ਵਾਲੇ ਵੇਖ ਕੇ ਅੰਦਰ ਨਹੀਂ ਜਾਈਦਾ, ਉਹ ਸੱਪਾਂ ਵਾਲੇ ਸੱਪਾਂ ਨਾਲ ਖੇਡਦੇ ਹੁੰਦੇ ਆ। ਵੱਡਾ ਤੂੰ ਦਲੇਰ, ਮੈਂ ਤੁਹਾਨੂੰ ਵੇਖ ਲਿਆ, ਤੇ ਇੱਥੋਂ ਨੰਬਰ ਨਹੀਂ ਦਿੱਤਾ ਗਿਆ ਤੇਰਾ। ਦੱਸ ਤੂੰ ਕਿਹੜੀਆਂ ਦਲੇਰੀਆਂ ਦੀ ਗੱਲ ਕਰਦਾ ਯਾਰ, ਤੇਰਾ ਨੰਬਰ ਨਹੀਂ ਦਿੱਤਾ ਗਿਆ ਤੇਰੇ ਤੋਂ। ਓਹੋ ਵਾਹ ਵਾਹ ਵਾਹ, ਤੇਰੇ ਤੋਂ ਨੰਬਰ ਹੀ ਨਹੀਂ ਆਇਆ। ਜਾ ਇਹ ਫਿੱਟੇ ਲਾਹਨਤ ਤੈਨੂੰ ਇਹੋ ਜਿਹੇ ਤੇ। ਤੂੰ ਹੁਣ ਇੱਕ ਮੈਸੇਜ ਛੱਡਿਆ, ਹੁਣ ਆ ਗਿਆ ਪਰਚੇ ਤੇ, ਕਿੱਥੇ ਗਿਆ? ਆ ਜਾ, ਆਪਾਂ ਤਾਂ ਅੱਜ ਵੀ ਬੈਠੇ ਪ੍ਰਧਾਨ। ਤੂੰ ਨੰਬਰ ਹੀ ਨਹੀਂ ਦੇ ਸਕਿਆ, ਕਿੱਥੇ ਪਿਓ ਦਾ ਰਹਿ ਗਿਆ? ਉਹ ਮਾਤਾ ਆਦੇ ਮੁੰਡੇ ਨੂੰ ਸਮਝਾ, ਤੇਰਾ ਨਾਂ ਬਦਨਾਮ ਕਰਦਾ ਫਿਰਦਾ, ਤੈਨੂੰ ਗੱਲਾਂ ਬਾਤਾਂ ਕਰਾਉਂਦਾ ਫਿਰਦਾ। ਉਹ ਮੈਂ ਤੈਨੂੰ ਇੱਕ ਕਵਾਂ ਸੋਹਣਾ ਝਾੜੂ ਦਿਆ, ਤੇਰੇ ਹਾਥੋਂ ਮੈਂ ਝਾੜੂ ਕੀਆਂ ਚੂੜੀਆਂ ਹੈ, ਤੇਰੇ ਹਾਥੋਂ ਮੈਂ ਝਾੜੂ ਦੀਆਂ ਚੂੜੀਆਂ ਹੈ, ਥੋੜਾ ਠਹਿਰੋ 1.5 ਸਾਲ ਕੀ ਮਜਬੂਰੀਆਂ ਹੈ, ਮਿਲਨ ਹੋਗਾ ਬੜੇ ਦੇਰ ਬਾਅਦ ਥੋੜੀ ਦੂਰੀਆਂ ਹੈ, ਤੇਰੇ ਹਾਥੋਂ ਮੈਂ ਝਾੜੂ ਕੀਆਂ ਚੂੜੀਆਂ ਹੈ, ਥੋੜਾ ਠਹਿਰੋ ਕੇਜਰੀਵਾਲ ਸੇ ਮਿਲਨੇ ਕੀ ਮਜਬੂਰੀਆਂ ਹੈ। ਤੁਸੀਂ ਦਿੱਲੀ ਵਾਲੇ ਦੇ ਸਿਰ ਤੇ ਜਿਹੜਾ ਤਿੜੇ ਫਿਰਦੇ ਆ ਨਾ, ਇਹਨਾਂ ਨੇ ਕੱਖ ਨਹੀਂ ਦੇਣਾ। ਪੰਜਾਬ ਨੇ ਖੜਨਾ ਆਖਰ ਨੂੰ ਤੁਹਾਡੇ ਨਾਲ। ਤੇ ਭਗਵੰਤ ਮਾਨ ਦੇ ਘਰ ਵਾਲੀ ਇਹ ਅੱਜ ਉਹ ਆਉਣ ਵਾਲੇ ਸਮੇਂ 'ਚ ਉਹਨਾਂ ਕਿਸਾਨ ਯੂਨੀਅਨਾਂ ਦੀਆਂ ਮਿੰਨਤਾਂ ਕਰੂ ਜਿਨ੍ਹਾਂ ਨੂੰ ਇਹਨਾਂ ਨੇ ਜਿਨ੍ਹਾਂ ਦੀਆਂ ਟਰਾਲੀਆਂ ਚੱਕੀਆਂ ਇਹਨਾਂ ਨੇ।
ਇਹ ਉਹਨਾਂ ਦੀਆਂ ਮਿੰਨਤਾਂ ਕਰਨਗੇ ਜਿਹੜੇ ਮਜ਼ਦੂਰਾਂ ਨੂੰ ਇਹਨਾਂ ਨੇ ਕੁੱਟਿਆ। ਇਹ ਉਹਨਾਂ ਬੰਦਿਆਂ ਦੀਆਂ ਮਿੰਨਤਾਂ ਕਰਨਗੇ ਜਿਨ੍ਹਾਂ ਤੇ ਝੂਠੇ ਪਰਚੇ ਪਾਏ ਆ। ਸਾਡੇ ਵਰਗਿਆਂ ਨੂੰ ਫੋਨ ਆਇਆ ਕਰਨਗੇ ਕਿ Vishavdeep ਜੀ, ਤੁਹਾਨੂੰ ਪਤਾ ਹੀ ਹੈ ਮੇਰੇ ਹਸਬੈਂਡ ਨਾਲ ਧੱਕਾ ਹੋ ਰਿਹਾ, ਧੱਕਾ, ਐ ਕਿਹਾ ਕਰਨਗੇ। ਤਾਂ ਤੁਸੀਂ ਕਿਹੜੇ ਰਹਿ ਗਏ? ਇਹ ਸਮਝੋ, ਸਰਕਾਰਾਂ ਨੇ ਬੱਲਿਆ ਕੱਖ ਨਹੀਂ ਦੇਣਾ। ਤੁਸੀਂ ਤਾਂ ਪਤਾ ਨਹੀਂ ਉਹਨਾਂ ਨੂੰ ਜਾਣਦੇ ਕਿ ਨਹੀਂ। ਤੁਹਾਡੇ ਝਾੜੂ ਵਾਲੇ ਜਿਹੜੇ ਕਈ ਜਿਹੜੇ ਸੱਜਣ ਆ ਸਾਡੇ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਪਰ ਆ ਜਿਹੜੀਆਂ ਤੂੰ ਆਇਆ ਨਾ, ਮੈਂ ਤਾਂ ਵੀਰ ਤੇਰੀ ਉਡੀਕ ਕਰੀ ਆ ਨਾ। ਆਹ ਵੇਖੋ ਜੇ ਇਹਦੇ 'ਚ ਆਹ ਵੀਡੀਓ ਸੀ, ਇਹਦੇ 'ਚ ਮੈਂ ਕੱਖ ਮਾੜਾ ਨਹੀਂ ਬੋਲਿਆ। ਇਹ 'ਚ ਮੈਂ ਕੁਛ ਮਾੜਾ ਨਹੀਂ ਬੋਲਿਆ ਆਪ ਹੀ।
ਕੋਈ ਦਿੱਕਤ ਨਹੀਂ। ਪਹਿਲੇ ਇੱਥੇ ਵੇਖ ਲਓ ਕਿਤੇ ਕੋਈ ਸਿੰਘ ਸੱਜਣਾ ਬੈਠਾ ਹੋਵੇ, ਉਹਨੂੰ ਮੈਕ ਬੰਦ ਕਰਨ ਦੀ ਬੜੀ ਆਦਤ ਆ।
ਇਹਦੇ ਵਿੱਚ ਮੈਂ ਕੀ ਗਲਤ ਬੋਲਿਆ? ਤੇ ਇੱਕ ਹੋਰ ਸੀ ਝੂਠ ਵਿੱਚ, ਉਹ ਝੂਠ ਵੀ ਆਉਂਦਾ ਸੀ, ਕਹਿੰਦਾ ਇਹਨੇ ਆ ਹੈਗਾ ਕੋਈ ਸ਼ਰਮਿੰਦਰ ਸਿੰਘ, ਫਿਰ ਕਹਿੰਦਾ ਧੱਕਾ ਹੁੰਦਾ, ਕਹਿੰਦਾ ਬਾਂਹ ਪੈਣੀ ਆ। ਲੈ ਵੇਖ ਇੱਧਰ ਆ ਕੀ ਲਿਖਿਆ ਨੇ। ਮੈਂ ਬਹੁਤ ਦਿਨਾਂ ਬਾਅਦ ਬੋਲੇ ਇਹਨਾਂ ਦੇ, ਮੈਂ ਚੱਲ ਕਹਿੰਦਾ ਚੱਲ ਕੋਈ ਨਹੀਂ। ਸ਼ਮਿੰਦਰ ਸਿੰਘ, ਫੇਰ ਕਹਿਣਾ ਧੱਕਾ ਹੁੰਦਾ ਜਦੋਂ ਬਾਂਹ ਪੈਣੀ ਆ। ਇਹ ਬਾਂਹ ਵੀਰ ਫਿਰ ਤੁਹਾਡੇ ਘਰਾਂ ਦੇ ਵਿੱਚ ਪੈਂਦੀ ਰਹਿੰਦੀ ਹੋਣੀ ਕਿਸੇ ਨਾ ਕਿਸੇ ਦੇ। ਦੱਸੀ ਸਾਨੂੰ ਮਾੜਾ ਜਿਹਾ ਇਹ ਚੀਜ਼ ਦਾ, ਇਹ ਕੌਣ ਫਿਰ ਬਾਂਹ ਪਾਉਂਦਾ ਤੁਹਾਡੇ ਉੱਥੇ? ਇਹ ਤੁਹਾਡੇ ਰਿਵਾਜ ਹੋਣਾ ਵੀਰੇ ਬਾਂਹ ਬੂਹ ਪੈਣ ਦਾ, ਸਾਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂਗਾ। ਸ਼ਰਮ ਨਹੀਂ ਆਉਂਦੀ ਆਖੇ ਮੇਰੇ ਬੌਲਾਂ ਦਾ ਰਾਖਾ, ਕਹਾਵਤ ਗਾਉਂਦੀਆਂ ਹੁੰਦੀਆਂ ਬੁੜੀਆਂ, ਤੂੰ ਬਣਿਆ ਫਿਰਦਾ। ਕਿਹੜੀਆਂ ਗੱਲਾਂ ਚ ਆ ਯਾਰ। ਲੈ ਐਂ ਕਰੋ, ਐਡੀ ਜੇ ਪਿਓ ਦੇ ਤਾਂ ਆ ਜਾਓ ਦੋਨੇ ਹੀ। ਇਹ
ਉਹ ਕਹਿੰਦਾ ਕੋਈ ਗੱਲ ਨਹੀਂ, ਅਸੀਂ ਪੈਸੇ ਨਹੀਂ ਦਿੰਦੇ, ਜੋ ਹੁੰਦਾ ਤੁਸੀਂ ਕਰ ਲਓ, ਜਿੱਥੇ ਤੁਸੀਂ ਉਹ ਕਰ ਲਓ। ਕਹਿੰਦਾ ਡੈਸ਼ ਵਾਲਾ ਜ਼ੋਰ ਲਾ ਲਓ ਤੁਸੀਂ ਆਪਦਾ, ਪੈਸੇ ਨਹੀਂ ਮਿਲਦੇ, ਕੋਈ ਦੋਸ਼ ਨਹੀਂ, ਪੈਸੇ ਲਾ ਕੇ ਜੇ।
ਆ ਮੁੰਡਾ ਮੇਰੇ ਹਲਕੇ ਦਾ 45 ਲੱਖ ਰੁਪਈਆ ਇਹਦਾ ਦੱਬ ਲਿਆ। ਗਰੀਬ ਘਰ ਦਾ ਸੀ, ਰਿਸ਼ਤੇਦਾਰਾਂ ਦੇ ਗਹਿਣੇ ਗੱਪੇ ਵੇਚ ਕੇ 45 ਲੱਖ ਰੁਪਈਆ ਇਕੱਠਾ ਕੀਤਾ ਸੀ ਲੋਨ ਚੱਕ ਕੇ, ਤੇ ਏਜੰਟ ਨੇ ਨੱਪ ਲਿਆ। ਆ ਜਾਓ ਜੇ ਐਡੇ ਪਿਓ ਦੇ ਤਾਂ ਵੱਜੋ ਹਾਂ। ਉਹ ਮੈਂ ਧਾਲੀ ਵਾਲਾ ਤੈਨੂੰ ਕਹਿਣਾ, ਨੰਬਰ ਮੈਂ ਤੈਨੂੰ ਦੇਤਾ ਆਪਦਾ। ਹੁਣ ਜੇ ਤੂੰ ਪਿਓ ਦਾ ਵੀਰ ਮੈਨੂੰ ਫੋਨ ਲਾ ਵਿੱਚ ਹੀ ਚੱਲਦੇ ਲਾਈਵ ਦੇ ਵਿੱਚ, 6% ਮੇਰੇ ਫੋਨ ਦੀ ਬੈਟਰੀ, ਹੁਣੇ ਫੋਨ ਲਾ। ਜੇ ਤੂੰ ਐਡਾ ਹੀ ਹੈ ਨਾ ਮਾਂ ਦਾ ਦੁੱਧ ਪੀਤਾ ਤੇ ਲਾ ਤੂੰ ਫੋਨ। ਜੇ ਤੇਰੇ ਵਿੱਚ ਐਡਾ ਹੀ ਦਮ ਆ ਤਾਂ ਫੋਨ ਕਰਕੇ ਆਵੀਂ ਭਰਾ, ਤੇਰੇ ਫੋਨ ਦੀ ਮੈਨੂੰ ਕੱਲ੍ਹ ਦੀ ਉਡੀਕ ਆ ਤੇ ਆਪਾਂ ਆਵਾਂਗੇ। ਤੂੰ ਕਿਹਾ ਸੀ ਨਾ ਵੀ ਕੱਲਾ ਹੀ ਆਈ ਜੇ ਇੱਕ ਪਿਓ ਦਾ, ਲੈ ਮੈਂ ਤੈਨੂੰ ਕਹਿੰਦਾ ਮੈਂ ਇੱਕ ਪਿਓ ਦਾ ਹੀ ਆ, ਤੂੰ ਆਪਦੇ ਨਾਲ ਭਲਾ 20 ਜਣੇ ਲੈ ਆਈ, ਤੈਨੂੰ ਜਾਂ ਇਹ ਤੇਰੇ ਨਾਲ ਵਾਅਦਾ। ਲੋਕ ਵੇਖਣਗੇ ਵੀ ਗੱਲ ਕੀ ਹੈ ਤੇ ਭੱਜਦਾ ਕੌਣ ਆ ਕੌਣ ਨਹੀਂ ਭੱਜਦਾ। ਦੱਸ ਕੇ ਆਵੀਂ। ਜੇ ਤੂੰ ਉਹ ਅੱਧੀ ਰਾਤ ਹਨੇਰੇ ਵਾਲਾ ਕੋਈ ਉਹ ਕਰਨਾ, ਫਿਰ ਉਹ ਕਰ ਸਕਦਾ ਤੂੰ, ਜਿਹੜਾ ਮਰਜ਼ੀ ਅਟੈਕ ਕਰ ਸਕਦਾ। ਚਾਹਾਂ ਤਾਂ ਮੈਨੂੰ ਤੂੰ ਅੱਜ ਧਮਕੀ ਦੇ ਦਿੱਤੀ ਆ ਕਿ ਤੁਸੀਂ ਆਉਣਾ, ਤੁਸੀਂ ਇਹ ਧਮਕੀ ਦੇ ਦਿੱਤੀ ਆ ਕਿ ਤੁਸੀਂ ਆਉਣਾ, ਜੇ ਮੇਰੇ ਖਰੋਚ ਵੀ ਆਉਂਦੀ ਆ ਲੁਕੇ ਛੁਪੇ ਦੇ ਵਿੱਚ, ਉਹ ਫਿਰ ਤੂੰ ਜ਼ਿੰਮੇਦਾਰ ਆ, ਦੱਸ ਕੇ ਆਈ ਜੇ ਆਉਣਾ ਹੋਇਆ ਤੈਨੂੰ ਮਿਲਾਂਗੇ, ਟੱਕਰ ਕੇ ਮਿਲਾਂਗੇ ਤੈਨੂੰ। ਮੈਂ ਇਹ ਤੈਨੂੰ ਨੋਟ ਰੱਖ ਲੈ ਗੱਲ ਹੁਣ। ਚੰਗਾ ਜੇ ਪਿਓ ਦਾ ਹੁਣ ਫੋਨ ਲਾ, ਮੈਂ ਪਿਓ ਦਾ ਸੀ, ਮੈਂ ਤੈਨੂੰ ਕਹਿ ਤਾ ਵੀ ਆ ਜਾ, ਮੈਂ ਤੈਨੂੰ ਪੂਰਾ ਕਹਿ ਤਾ। ਹੁਣ ਤੂੰ ਪਿਓ ਦਾ ਪੁੱਛੇ ਤੇ ਮੈਂ ਤੈਨੂੰ ਪਿਓ ਦਾ ਦੱਸਤਾ। ਹੁਣ ਤੂੰ ਵੇਖ ਮੇਰਾ ਵੀਰ ਹੈਗਾ ਕਿ।